ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਊਗਾ ਤੇ ਥੋੜ੍ਹਾ ਲੰਬਾ ਹੈ ਤੇ ਇਹਨੂੰ ਗੀਤ ਨੂੰ ਅਖੀਰ ਤੱਕ ਸੁਣਿਓ ਹੈਂ। ਤੇ ਜਿਹੜਾ ਨੁਕਤਾ ਪਾਊਂ ਉਹ 'ਤੇ ਵੀ ਮੂੰਹ 'ਤੇ ਜਿਵੇਂ ਜੋਗਨ ਦੀਆਂ ਫਿੰਸੀਆਂ ਬੱਚਿਆਂ ਦੇ ਆ ਜਾਂਦੀਆਂ ਨੇ, ਬੱਚਿਆਂ ਦੇ ਪਹਿਲਾਂ ਮੇਰਾ ਪਾਇਆ ਹੋਇਆ ਤੇ ਅੱਜ ਉਹੀ ਨੁਕਤਾ ਪਾਊਂਗੀ। ਤੇ ਪਹਿਲਾਂ ਸੁਣੋ ਤੁਸੀਂ ਇਹ ਪਿਆਰਾ ਜਿਹਾ ਲੋਕ ਗੀਤ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਹ ਗੀਤ ਨੂੰ ਅਖੀਰ ਤੱਕ ਸੁਣਿਓ, ਫਿਰ ਤੁਹਾਨੂੰ ਇਹ ਸਾਰੀ ਸਮਝ ਆਊਗੀ ਵੀ ਇਹ ਗੀਤ 'ਚ ਕੀ ਕਿਹਾ। ਹੁਣ ਮੈਨੂੰ ਵਿਆਖਿਆ ਕਰਨ ਦੀ ਲੋੜ ਨਹੀਂ, ਥੋੜ੍ਹਾ ਗੀਤ ਲੰਬਾ ਹੀ ਹੈ, ਹੈਂ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡ ਕੇ ਬਹਿ ਜੀ ਵੇ ਸੋਹਣਿਆ ਵੇ ਤੀਲੇ। ਪੁੱਤਰ ਜਿਨ੍ਹਾਂ ਦੇ ਸੋਹਣਿਆ ਪਰਦੇਸੀ, ਉਹਨਾਂ ਮਾਵਾਂ ਦੇ ਸੋਹਣਿਆ ਕੀਲੇ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡ ਕੇ ਬਹਿ ਜੀ ਵੇ ਚੌਂਕੇ। ਉੱਠ ਉੱਠ ਦੇਖਦੀਆਂ ਮਾਵਾਂ ਵੇ ਬੂਹੇ ਖੜ੍ਹ ਕੇ ਕੁੱਤੇ ਗਲੀਆਂ ਦੇ ਰਾਤ ਨੂੰ ਜਦ ਭੌਂਕੇ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡ ਬਹਿ ਜੀ ਵੇ ਡਾਣੀ। ਦਿਲ ਡੂੰਘੇ ਮਾਪਿਆਂ ਦੇ ਵੇ ਜਿਵੇਂ ਡੂੰਘੇ ਸਮੁੰਦਰਾਂ ਦੇ ਪਾਣੀ, ਮਾਵਾਂ ਰੋਂਦੀਆਂ ਵੇ ਸੋਹਣਿਆ ਸਰ੍ਹਾਣੇ ਰੱਖ ਕੇ ਪਾਣੀ।
ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡ ਬਹਿ ਜੀ ਵੇ ਸਵਾਤੀ, ਵੀਰਾ ਮਿਲ ਮੇਰਿਆ ਵੇ, ਰਲ ਮਿਲ ਕਰੀਏ ਬੈਠ ਕੇ ਬਾਤੀ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡ ਬਹਿ ਜੀ ਵੇ ਢਿੱਲੇ ਜਿਨ੍ਹਾਂ ਭੈਣਾਂ ਦੇ ਵੀਰ ਵੇ ਪਰਦੇਸੀ, ਉਹਨਾਂ ਭੈਣਾਂ ਦੇ ਸੋਹਣਿਆ ਵੇ ਕਾਲਜੇ ਬਹਿਲੇ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡ ਬਹਿ ਜਾਵੇ ਬਰੋਟੇ ਜਿਨ੍ਹਾਂ ਭੈਣਾਂ ਦੇ ਵੀਰ ਨੇ ਪਰਦੇਸੀ, ਔਸੀਆਂ ਪਾਉਂਦੀਆਂ ਦੇ ਸੋਹਣਿਆ ਕਸ ਗਏ ਨੇ ਵੇ ਪੋਟੇ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡ ਬਹਿ ਜਾਵੇ ਤੀਲੇ ਜਿਨ੍ਹਾਂ ਨਾਰਾਂ ਦੇ ਕੰਥ ਨੇ ਪਰਦੇਸੀ, ਉਹਨਾਂ ਨਾਰਾਂ ਦੇ ਸੋਹਣਿਆ ਰੰਗ ਹੋ ਗਏ ਪੀਲੇ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡ ਬਹਿ ਜਾਵੇ ਕਾਠੀ ਜਿਨ੍ਹਾਂ ਨਾਰਾਂ ਦੇ ਕੰਤ ਨੇ ਪਰਦੇਸੀ, ਉਹਨਾਂ ਨਾਰਾਂ ਨੇ ਲਾ ਲਈ ਸੂਟਾਂ ਨੂੰ ਵੇ ਟਾਕੀ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡੀ ਬਹਿ ਜਾਵੇ ਕੀਲੇ ਜਿਨ੍ਹਾਂ ਨਾਰਾਂ ਦੇ ਕੰਤ ਨੇ ਪਰਦੇਸੀ, ਉਹਨਾਂ ਨੱਥਾਂ ਲਾ ਕੇ ਵੇ ਸੋਹਣਿਆ ਪਾ ਲਏ ਨੇ ਤੀਲੇ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ, ਉੱਡੀ ਬਹਿ ਜਾਵੇ ਪੈਂਦਾ ਜਿਨ੍ਹਾਂ ਬੱਚਿਆਂ ਦੇ ਬਾਪ ਨੇ ਪਰਦੇਸੀ, ਬਚਪਨ ਰੁਲ ਗਿਆ ਵੇ ਸੋਹਣਿਆ, ਕੋਈ ਸਾਰ ਨਾ ਲੈਂਦਾ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ ਉੱਡ ਬਹਿ ਜਾਵੇ ਪਾਵੇ ਜਿਨ੍ਹਾਂ ਨਾਰਾਂ ਦੇ ਕੰਤ ਨੇ ਪਰਦੇਸੀ, ਉਹਨਾਂ ਨਾਰਾਂ ਨੂੰ ਸੋਹਣਿਆ ਰਾਤੀ ਨੀਂਦ ਨਾ ਆਵੇ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ ਉੱਡ ਬਹਿ ਜਾਵੇ ਦੁਆਨੀ ਤੂੰ ਕਰ ਆ ਪਰਦੇਸੀਆ ਵੇ ਸੋਹਣਿਆ, ਸਾਡੀ ਢਲ ਗਈ ਜਵਾਨੀ। ਉੱਡੀ ਉੱਡੀ ਵੇ ਸਾਵਿਆ ਜਿਹਾ ਤੋਤਿਆ ਉੱਡ ਬਹਿ ਜਾਵੇ ਤਾਣਾ ਤੂੰ ਘਰ ਆ ਜਾ ਸੋਹਣਿਆ ਵੇ, ਮੈਂ ਤੇਰੀ ਦੂਰੋਂ ਤੋਰ ਪਛਾਣਾ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ, ਹਰ ਇੱਕ ਰਿਸ਼ਤੇ ਦਾ ਦੱਸੀ ਹੋਈ ਹੈ ਗੱਲ ਇਹਦੇ ਵਿੱਚ, ਭੈਣ ਦੀ, ਘਰ ਵਾਲੀ ਦੀ, ਬੱਚਿਆਂ ਦੀ ਹੈ। ਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਲਓ ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਤੇ ਨੁਕਤੇ ਤੇ ਜਿਵੇਂ ਮੂੰਹ 'ਤੇ ਜਵਾਨੀ ਦੀਆਂ ਫਿੰਸੀਆਂ ਆ ਜਾਂਦੀਆਂ ਨੇ, ਹੈ ਨਾ, ਮੁੰਡਿਆਂ ਦੇ ਵੀ ਆ ਜਾਂਦੀਆਂ, ਕੁੜੀਆਂ ਦੇ ਵੀ ਆ ਜਾਂਦੀਆਂ, ਕੁੜੀਆਂ ਦੇ ਜ਼ਿਆਦਾ ਆਉਂਦੀਆਂ ਨੇ। ਤੇ ਪਤਾ ਇਹਦੇ ਵਾਸਤੇ ਕੀ ਮਾਮੂਲੀ ਜਿਹਾ ਹੀ ਨੁਕਤਾ ਹੈ, ਜ਼ਰੂਰ ਵਧੀਆ ਚਿਹਰਾ ਹੋ ਜਾਊਗਾ। ਤੇ ਥੋੜ੍ਹੀ ਮੁਲਤਾਨੀ ਮਿੱਟੀ ਲੈ ਲਓ, 2-3 ਚਮਚੇ ਮੁਲਤਾਨੀ ਮਿੱਟੀ ਦੇ ਲੈ ਲਏ, ਇੱਕ ਚਮਚਾ ਉਹ 'ਚ ਮਲਾਈ ਦਾ ਪਾ ਲਓ, ਪਾ ਲਿਆ, ਤੇ ਇੱਕ ਉਹ 'ਚ ਨਿੰਬੂ ਨਿਚੋੜ ਲਓ, ਤਿੰਨਾਂ ਦਾ ਖੂਬ ਉਹ ਮਤਲਬ ਲੇਪ ਜਿਹਾ ਬਣਾ ਲਓ, ਹੈ ਨਾ। ਫਿਰ ਰਾਤ ਨੂੰ ਤੁਸੀਂ ਆਪਣੇ ਸਾਰੇ ਫਿੰਸੀਆਂ ਜਿੱਥੇ ਉਹਨੂੰ ਲੇਪ ਕਰਕੇ ਸੌਂ ਜਾਓ ਤੇ ਸਵੇਰੇ ਉੱਠ ਕੇ ਮੂੰਹ ਧੋ ਲਓ। ਤੇ ਫਿਰ ਇਹ ਤੁਸੀਂ ਸਵੇਰੇ ਤੇ ਮਤਲਬ 5-7 ਦਿਨ ਹਰ ਰੋਜ਼ ਕਰੋ ਤੇ ਫਿੰਸੀਆਂ ਗਾਇਬ ਹੋ ਜਾਣਗੀਆਂ। ਤੇ ਜੇ ਥੋੜ੍ਹਾ ਮੋਟਾ ਕਸਰ ਰਹਿ ਜੇ ਤਾਂ ਤੁਸੀਂ 10 ਦਿਨ ਤੱਕ ਵੀ ਚੱਲ ਸਕਦਾ ਇਹ ਇਲਾਜ। ਤੇ ਤੁਸੀਂ ਜਦੋਂ ਕਰਦੇ ਜਾਓਗੇ, ਚਿਹਰਾ ਸਾਫ਼ ਹੋ ਜੂ। ਤੇ ਲਓ, ਮਾਣੋ ਹੁਣ ਇਸ ਗੀਤ ਤੇ ਨੁਕਤੇ ਦਾ ਆਨੰਦ, ਤੇ ਕੱਲ੍ਹ ਨੂੰ ਫੇਰ ਆਪਾਂ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਮਿਲਾਂਗੇ। ਕਮੈਂਟ ਸ਼ੇਅਰ ਕਰਕੇ ਜ਼ਰੂਰ ਸ਼ੇਅਰ ਕਰਿਓ, ਨਾਲ ਕਮੈਂਟ ਲਿਖਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਓ, ਫਿਰ ਕੱਲ੍ਹ ਨੂੰ ਮਿਲਾਂਗੇ। ਦਿਓ ਹੁਣ ਸਾਨੂੰ ਛੁੱਟੀਆਂ ਤੇ ਕੱਲ੍ਹ ਨੂੰ ਨਵੇਂ ਨੁਕਤੇ ਨਾਲ ਆਪਣੀ ਮੁਲਾਕਾਤ ਫੇਰ ਹੋਊਗੀ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।